ਦੋਰਾਹਾ ਪੁਲਿਸ ਨੇ ਪੁਰਾਣੀ ਦਾਣਾ ਮੰਡੀ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕਰ ਉਹਨਾਂ ਕੋਲੋਂ 12 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਏਐਸਆਈ ਸਤਪਾਲ ਸਿੰਘ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਤਾਂ ਪੁਰਾਣੀ ਦਾਣਾ ਮੰਡੀ ਵਿਖੇ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਤਲਾਸ਼ੀ ਦੇ ਦੌਰਾਨ 12 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉੱਥੇ ਹੀ ਆਰੋਪੀਆਂ ਦੀ ਪਹਿਚਾਣ ਫਕੀਰ ਚੰਦ ਨਿਵਾਸੀ ਪਿੰਡ ਗੁਰਥਲੀ ਅਤੇ ਬਬਲੂ ਨਿਵਾਸੀ ਢਿਲਵਾਂ ਵਜੋਂ ਹੋਈ।
ਐਸਐਚਓ ਸਾਹਿਬ, ਦੋ ਨੌਜਵਾਨ ਕਾਬੂ ਕੀਤੇ ਗਏ ਨੇ ਪੁਰਾਣੀ ਦਾਣਾ ਮੰਡੀ ਤੋਂ, ਕੀ ਮਾਮਲਾ ਸੀ?
ਇਹ ਕੱਲ ਦੌਰਾਨੇ ਗਸ਼ਤ ਜਦੋਂ ਸਾਡੇ ਥਾਣੇ ਦੇ ਏਐਸਆਈ ਸਤਪਾਲ ਜੀ ਇਹ ਗਸ਼ਤ ਕਰ ਰਹੇ ਸੀ ਤਾਂ ਪੁਰਾਣੀ ਦਾਣਾ ਮੰਡੀ ਤੋਂ ਅਸੀਂ ਮੋਟਰਸਾਈਕਲ ਤੇ ਦੋ ਮੁੰਡੇ ਕਾਬੂ ਕੀਤੇ। ਇੱਕ ਜੋ ਫਕੀਰ ਚੰਦ ਹੈ, ਦੋਰਾਹੇ ਦਾ ਰਹਿਣ ਵਾਲਾ ਗੁਰਥਲੀ ਦਾ, ਤੇ ਇੱਕ ਮੁੰਡਾ ਢਿਲਵਾਂ ਪਿੰਡ ਦਾ ਰਹਿਣ ਵਾਲਾ ਜਿਸ ਦਾ ਨਾਮ ਹੈ ਬਬਲੂ ਏਲੀਅਸ ਵਿੱਕੀ। ਇਹ ਦੋ ਜਣੇ ਕਾਬੂ ਕੀਤੇ ਨੇ ਤੇ ਇਹਨਾਂ ਦੇ ਕਬਜ਼ੇ ਵਿੱਚੋਂ ਅਸੀਂ 12 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਜੀ ਕੋਈ?
ਇਹਨਾਂ ਦੋਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਜੋ ਫਕੀਰ ਚੰਦ ਹੈ, ਇਹ ਤੇ ਪਹਿਲਾਂ ਦੋ ਮੁਕੱਦਮੇ ਐਨਡੀਪੀਐਸ ਦੇ ਤੇ ਚੋਰੀ ਦਾ ਮੁਕੱਦਮਾ ਹੈ, ਤੇ ਸੇਮ ਹੀ ਜੋ ਬਬਲੂ ਹੈ ਵਿੱਕੀ, ਇਹ ਤੇ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਦੋਰਾਹਾ ਪੁਲਿਸ ਨੇ ਪੁਰਾਣੀ ਦਾਣਾ ਮੰਡੀ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕਰ ਉਹਨਾਂ ਕੋਲੋਂ 12 ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਏਐਸਆਈ ਸਤਪਾਲ ਸਿੰਘ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸੀ ਤਾਂ ਪੁਰਾਣੀ ਦਾਣਾ ਮੰਡੀ ਵਿਖੇ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਰੋਕ ਕੇ ਤਲਾਸ਼ੀ ਦੇ ਦੌਰਾਨ 12 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉੱਥੇ ਹੀ ਆਰੋਪੀਆਂ ਦੀ ਪਹਿਚਾਣ ਫਕੀਰ ਚੰਦ ਨਿਵਾਸੀ ਪਿੰਡ ਗੁਰਥਲੀ ਅਤੇ ਬਬਲੂ ਨਿਵਾਸੀ ਢਿਲਵਾਂ ਵਜੋਂ ਹੋਈ।
ਐਸਐਚਓ ਸਾਹਿਬ, ਦੋ ਨੌਜਵਾਨ ਕਾਬੂ ਕੀਤੇ ਗਏ ਨੇ ਪੁਰਾਣੀ ਦਾਣਾ ਮੰਡੀ ਤੋਂ, ਕੀ ਮਾਮਲਾ ਸੀ?
ਇਹ ਕੱਲ ਦੌਰਾਨੇ ਗਸ਼ਤ ਜਦੋਂ ਸਾਡੇ ਥਾਣੇ ਦੇ ਏਐਸਆਈ ਸਤਪਾਲ ਜੀ ਇਹ ਗਸ਼ਤ ਕਰ ਰਹੇ ਸੀ ਤਾਂ ਪੁਰਾਣੀ ਦਾਣਾ ਮੰਡੀ ਤੋਂ ਅਸੀਂ ਮੋਟਰਸਾਈਕਲ ਤੇ ਦੋ ਮੁੰਡੇ ਕਾਬੂ ਕੀਤੇ। ਇੱਕ ਜੋ ਫਕੀਰ ਚੰਦ ਹੈ, ਦੋਰਾਹੇ ਦਾ ਰਹਿਣ ਵਾਲਾ ਗੁਰਥਲੀ ਦਾ, ਤੇ ਇੱਕ ਮੁੰਡਾ ਢਿਲਵਾਂ ਪਿੰਡ ਦਾ ਰਹਿਣ ਵਾਲਾ ਜਿਸ ਦਾ ਨਾਮ ਹੈ ਬਬਲੂ ਏਲੀਅਸ ਵਿੱਕੀ। ਇਹ ਦੋ ਜਣੇ ਕਾਬੂ ਕੀਤੇ ਨੇ ਤੇ ਇਹਨਾਂ ਦੇ ਕਬਜ਼ੇ ਵਿੱਚੋਂ ਅਸੀਂ 12 ਗ੍ਰਾਮ ਹੈਰੋਇਨ ਹੈ ਜਿਹੜੀ ਉਹ ਬਰਾਮਦ ਕੀਤੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ ਜੀ ਕੋਈ?
ਇਹਨਾਂ ਦੋਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਜੋ ਫਕੀਰ ਚੰਦ ਹੈ, ਇਹ ਤੇ ਪਹਿਲਾਂ ਦੋ ਮੁਕੱਦਮੇ ਐਨਡੀਪੀਐਸ ਦੇ ਤੇ ਚੋਰੀ ਦਾ ਮੁਕੱਦਮਾ ਹੈ, ਤੇ ਸੇਮ ਹੀ ਜੋ ਬਬਲੂ ਹੈ ਵਿੱਕੀ, ਇਹ ਤੇ ਵੀ ਇੱਕ ਐਨਡੀਪੀਐਸ ਦਾ ਮੁਕੱਦਮਾ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।